ਜੀ, ਭੈਣਾਂ ਵਾਸਤੇ ਸੂਟ ਲੈ ਕੇ ਆਏ ਆਪਾਂ, ਬਹੁਤ ਸੋਹਣੀ ਕੁਆਲਿਟੀ ਹੈਗੀ। ਡਿਜ਼ਾਈਨ ਚੈੱਕ ਕਰੋ, ਬਹੁਤ ਤੋਹਫਾ ਡਿਜ਼ਾਈਨ ਹੈ, ਪੂਰਾ ਘੈਂਟ ਲੁੱਕ ਦਾ ਡਿਜ਼ਾਈਨ ਆ। ਦੇਖੋ, ਡਿਜ਼ਾਈਨ ਚੈੱਕ ਕਰੋ, ਪੂਰਾ ਅਲਟੀਮੇਟ ਡਿਜ਼ਾਈਨ ਹੈ ਜੀ। ਪੰਜ ਕਲਰ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਆਲ ਓਵਰ ਸੂਟ ਆ। ਇਹਦਾ ਰੇਟ ਆ ਜਿਹੜਾ ਹੈਗਾ ਸਾਢੇ ਪੰਜ ਸੌ ਰੁਪਏ ਜੀ। ਬਾਜ਼ਾਰ ਦੇ ਵਿੱਚ ਅੱਠ ਸੌ, ਸਾਢੇ ਅੱਠ ਸੌ ਦਾ ਮਿਲੂਗਾ ਤੁਹਾਨੂੰ, ਰੇਟ ਇਹਦਾ ਹੈਗਾ ਸਾਢੇ ਪੰਜ ਸੌ। ਆਪਣਾ ਦੁਕਾਨ ਦਾ ਐਡਰੈਸ ਹੈਗਾ ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭੀਖੀ ਜੀ। ਇੱਕ ਸੂਟ ਦੀ ਸ਼ਿਪਿੰਗ ਪੰਜਾਹ ਗਈ, ਦੋ ਦੀ ਅੱਸੀ ਹੈ ਜੀ, ਤਿੰਨ ਦੀ ਸੌ ਆ। ਸਕਰੀਨ ਤੇ ਨੰਬਰ ਦਿੱਤਾ ਹੋਇਆ ਆਪਣਾ ਅਠੱਤਰ ਤਿੰਨ ਸੌ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ WhatsApp ਤੇ ਆਰਡਰ ਕਰ ਦਿਓ ਜੀ। ਪੇਮੈਂਟ ਆਨਲਾਈਨ ਹੈ ਜੀ, C O D ਨਹੀਂ ਹੈਗੀ। ਪੰਜ ਕਲਰ, ਪੰਜੇ ਕਲਰ ਪੂਰੇ ਘੈਂਟ ਨੇ ਜੀ। ਇਹਦਾ ਕੋਟ ਸੈੱਟ ਵੀ ਬਣਾ ਸਕਦੇ ਹੋ ਤੁਸੀਂ, ਪਲਾਜ਼ੋ ਸੂਟ, ਸਲਵਾਰ ਸੂਟ, ਕੁਛ ਮਰਜ਼ੀ ਬਣਾਓ ਜੀ। ਬਹੁਤ ਸੋਹਣੀ ਕੁਆਲਿਟੀ ਹੈਗੀ, ਡਿਜ਼ਾਈਨ ਹੈਗਾ ਪੂਰਾ ਤੋਹਫਾ ਜੀ। ਜਮਾਂ ਲਾ ਲਓ ਕੱਪੜਾ ਘਿਓ ਵਰਗਾ ਜੀ, ਜਮਾਂ ਮੱਖਣ ਮਲਾਈ ਕੱਪੜਾ ਜੀ। ਕੱਪੜੇ ਦੀ ਕੁਆਲਿਟੀ ਤੁਸੀਂ ਚੈੱਕ ਕਰੋਗੇ, ਦੁਕਾਨ ਤੇ ਆ ਕੇ ਚੈੱਕ ਕਰੋ ਜੀ। ਤੁਸੀਂ ਦੁਕਾਨ ਤੇ ਵੀ ਆ ਸਕਦੇ ਤੁਸੀਂ, ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ ਹੈ, ਲਾਈਟ ਵੇਟ ਕੱਪੜਾ ਪੂਰਾ ਸ਼ਾਨਦਾਰ ਆ। ਪੰਜ ਕਲਰ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਕਲਰ ਦੇਖੋ, ਜਮਾਂ ਪੂਰੇ ਘੈਂਟ ਕਲਰ ਨੇ, ਬੁਲਬੁਲ ਦੇ ਬੱਚੇ ਨੇ। ਫੈਬਰਿਕ ਆ ਜਿਹੜਾ ਪੂਰਾ ਸ਼ਾਨਦਾਰ ਆ ਜੀ, ਜਮਾਂ ਲਾਈਟ ਵੇਟ ਹੈਗਾ। ਬਹੁਤ ਕੁਆਲਿਟੀ ਚੈੱਕ ਕਰੋ, ਪੰਜ ਕਲਰ, ਪੰਜੇ ਕਲਰ ਪੂਰੇ ਸੋਹਣੇ ਨੇ ਜੀ।